ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ kaur Deep designer ਤੇ। ਅੱਜ ਦੀ ਵੀਡੀਓ 'ਚ ਆਪਾਂ ਇੱਕ ਨਵਾਂ ਸਟਿਚ ਸਿੱਖਾਂਗੇ। ਇਹਦੇ ਲਈ ਆਪਾਂ ਸਭ ਤੋਂ ਪਹਿਲਾਂ ਇਸ ਤਰ੍ਹਾਂ ਦੋ ਪੱਤੀਆਂ ਤੇ ਇਸ ਤਰ੍ਹਾਂ ਦੋ ਤਿੰਨ ਆਪਾਂ ਡੰਡੀਆਂ ਜੀਆਂ ਬਣਾ ਲਾਂਗੇ। ਇਹ ਵਾਲੇ ਸਟਿਚ ਦਾ ਨਾਮ ਹੈਗਾ ਜੀ ਫਲਾਈ ਸਟਿਚ, ਜਾਂ ਆਪਾਂ ਇਹਨੂੰ ਫੈਦਰ ਸਟਿਚ ਵੀ ਕਹਿ ਸਕਦੇ ਹਾਂ। ਸੋ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਹੋ ਜਿਹੀ ਲੱਗੀ। ਬੈਲ ਦਾ ਬਟਨ ਜ਼ਰੂਰ ਦੱਬ ਦਿਆ ਕਰੋ ਤਾਂ ਕਿ ਮੇਰੇ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹਿਲਾਂ ਪਹੁੰਚ ਸਕੇ। ਸੋ ਸਭ ਤੋਂ ਪਹਿਲਾਂ ਆਪਾਂ ਇਹਦੀਆਂ ਪੱਤੀਆਂ ਬਣਾ ਕੇ ਤਿਆਰ ਕਰਾਂਗੇ। ਪੱਤੀਆਂ ਚਾਹੇ ਆਪਾਂ ਗ੍ਰੀਨ ਕਲਰ ਨਾਲ ਵੀ ਤਿਆਰ ਕਰ ਸਕਦੇ ਹਾਂ। ਸੋ ਇੱਥੋਂ ਦੇਖੋ, ਆਪਾਂ ਨੇ ਜਿੱਥੋਂ ਸੂਈ ਕੱਢੀ ਹੈਗੀ, ਹੁਣ ਇੱਥੋਂ ਆਪਾਂ ਥੋੜ੍ਹਾ ਥੋੜ੍ਹਾ ਟਾਂਕੇ ਨੂੰ ਵੱਡਾ ਕਰਦੇ ਜਾਵਾਂਗੇ ਅੱਗੇ ਅੱਗੇ। ਪਹਿਲਾਂ ਆਪਾਂ ਨੇ ਬਿਲਕੁਲ ਛੋਟੇ ਟਾਂਕੇ ਚੱਕੇ ਨੇ, ਫਿਰ ਜਿਉਂ-ਜਿਉਂ ਪੱਤੀ ਦੀ ਆਪਣੀ ਦੀ ਚੌੜਾਈ ਹੇਠੋਂ ਵੱਧਦੀ ਜਾਊਗੀ, ਜਿਵੇਂ ਆਪਾਂ ਨੇ ਛਾਪੀ ਹੋਈ ਆ, ਉਵੇਂ ਆਪਣਾ ਜਿਹੜਾ ਇਹ ਸਟਿਚ ਹੈਗਾ ਇਹਦੀ ਚੌੜਾਈ ਵੀ ਵੱਧਦੀ ਜਾਊਗੀ। ਇਹ ਵੀ ਆਪਾਂ ਵੱਡਾ ਭਰਾਂਗੇ ਹੇਠੋਂ। ਦੇਖੋ ਇਸ ਤਰ੍ਹਾਂ ਆਪਣੀ ਜਿਉਂ-ਜਿਉਂ ਆਪਣੀ ਪੱਤੀ ਹੇਠੋਂ ਗੁਲਾਈ ਹੁੰਦੀ ਜਾਊਗੀ, ਚੌੜੀ ਹੁੰਦੀ ਜਾਊਗੀ, ਉਸੇ ਤਰ੍ਹਾਂ ਹੀ ਆਪਾਂ ਸਟਿਚ ਵੀ ਵੱਡਾ ਭਰਨਾ ਹੈਗਾ। ਇੱਧਰ ਦੀ ਸੂਈ ਕੱਢਣੀ ਆ ਆਪਾਂ ਨੇ, ਫਿਰ ਇਹਨੂੰ ਧਾਗੇ ਨੂੰ ਇਸ ਤਰ੍ਹਾਂ ਅੰਗੂਠੇ ਨਾਲ ਇੱਕ ਸਾਈਡ ਤੇ ਕਰਕੇ ਦੂਜੀ ਸਾਈਡੋਂ ਸੂਈ ਫੇਰ ਇਹਦੇ ਪੱਤੀ ਦੇ ਬਿਲਕੁਲ ਸੈਂਟਰ 'ਚ ਕੱਢਣੀ ਆ। ਦੇਖੋ ਜਿੱਥੇ ਆਪਣਾ ਹੁਣ ਇਹ ਧਾਗਾ ਆਪਾਂ ਨੇ ਆਪਾਂ ਇਹਨੂੰ ਇੱਥੋਂ ਦੁਬਾਰੇ ਹੇਠਾਂ ਸੂਈ ਲੈ ਕੇ ਜਾਵਾਂਗੇ। ਜਦੋਂ ਆਪਾਂ ਵਾਪਸ ਦੁਬਾਰੇ ਧਾਗਾ ਤੋਪਾ ਭਰਾਂਗੇ ਨਾ, ਉਹ ਆਪਾਂ ਉੱਥੋਂ ਹੀ ਭਰਾਂਗੇ। ਇਸੇ ਤਰ੍ਹਾਂ ਹੀ ਦੇਖੋ ਜਿਹੜਾ ਸਟਿਚ ਆਪਾਂ ਨੇ ਪੱਤੀਆਂ 'ਚ ਵਰਤਿਆ, ਉਹੀ ਸਟਿਚ ਆਪਾਂ ਇੱਥੇ ਡੰਡੀਆਂ 'ਚ ਵਰਤਾਂਗੇ। ਇਹ ਆਪਾਂ ਨੇ ਦੋ ਬਣਾ ਕੇ ਤਿਆਰ ਕਰ ਲਈਆਂ। ਉੱਥੇ ਬਸ ਇੰਨਾ ਕੁ ਵੀ ਆਪਾਂ ਇਸ ਸਟਿਚ ਨੂੰ ਜਿਹੜਾ ਨਾਲ ਨਾਲ ਲਾ ਕੇ ਜੋੜ ਕੇ ਭਰੀਆਂ ਨੇ ਪੱਤੀਆਂ, ਤੇ ਇੱਥੇ ਆਪਾਂ ਥੋੜ੍ਹਾ ਜਿਹਾ ਸਿੱਧਾ ਸਿੱਧਾ ਇਹਨੂੰ ਟਾਂਕਿਆਂ ਨੂੰ ਭਰਾਂਗੇ, ਠੀਕ ਆ। ਦੇਖੋ ਇਸ ਤਰ੍ਹਾਂ ਇੱਥੇ ਆਪਾਂ ਥੋੜ੍ਹੀ ਜਿਹੀ ਦੂਰ ਵੱਡਾ ਟਾਂਕਾ ਭਰਾਂਗੇ। ਜਿੰਨੇ ਕੁ ਆਪਾਂ ਨੇ ਇਹਨਾਂ ਪੱਤੀਆਂ ਦੇ ਵਿੱਚੋਂ ਗੈਪ ਰੱਖਣਾ, ਓਨਾ ਕੁ ਆਪਾਂ ਇੱਥੋਂ ਦੂਰ ਭਰਾਂਗੇ ਤੋਪੇ ਨੂੰ। ਸਟਿਚ ਆਪਣਾ ਉਹੀ ਰਹੂਗਾ ਜਿਹੜਾ ਆਪਾਂ ਨੇ ਪੱਤੀਆਂ 'ਚ ਵਰਤਿਆ।
ਇਸ ਤਰ੍ਹਾਂ ਆਪਾਂ ਨੇ ਜਿੰਨਾ ਕੁ ਵਿੱਚੋਂ ਗੈਪ ਛੱਡਣਾ, ਉਨੀ ਕੁ ਦੂਰ ਤੇ ਓਡਾ ਕੁ ਵੱਡਾ ਆਪਾਂ ਸਟਿਚ ਅਗਲਾ ਭਰਾਂਗੇ। ਸੋ ਇਸ ਤਰ੍ਹਾਂ ਆਪਾਂ ਇਹਨੂੰ ਸਾਰੇ ਨੂੰ ਬਣਾ ਕੇ ਕੰਪਲੀਟ ਕਰ ਲਾਂਗੇ। ਇੱਥੇ ਮੈਂ ਪੱਤੀਆਂ ਵੀ ਸੇਮ ਜਿਹੜੀਆਂ ਆਪਾਂ ਨੇ ਡੰਡੀਆਂ ਬਣਾਈਆਂ ਨੇ ਉਹਦੇ ਨਾਲ ਦੀਆਂ ਹੀ ਭਰੀਆਂ ਨੇ। ਚਾਹੇ ਤਾਂ ਆਪਾਂ ਇੱਥੇ ਗ੍ਰੀਨ ਵੀ ਬਣਾ ਸਕਦੇ ਸੀ ਇਹਨਾਂ ਨੂੰ। ਕਲਰ ਤੁਸੀਂ ਜੋ ਵੀ ਆਪਦੀ ਮਰਜ਼ੀ ਨਾਲ ਪਾ ਸਕਦੇ ਆਪਾਂ। ਦੇਖੋ, ਜਿੱਥੇ ਆਪਾਂ ਨੇ ਉਹ ਭਰਿਆ ਬਿਲਕੁਲ ਉਹਦੀ ਜੜ 'ਚ ਹੀ ਆਪਾਂ ਦੁਬਾਰੇ ਸਟਿਚ ਕੱਢਣਾ ਹੁੰਦਾ ਗਾ ਸੂਈ ਵਾਲਾ। ਦੇਖੋ, ਇਹ ਸੂਈ ਹੁਣ ਆਪਾਂ ਬਿਲਕੁਲ ਉਹਦੇ ਨਾਲ ਹੀ ਕੱਢਾਂਗੇ ਜਿੱਥੋਂ ਆਪਾਂ ਨੇ ਪਹਿਲਾਂ ਸਟਿਚ ਭਰਿਆ। ਇਹਦੇ ਵਿੱਚ ਗੈਪ ਨਹੀਂ ਹੋਣਾ ਚਾਹੀਦਾ, ਨਾਲ ਜੁੜਵੇਂ ਟਾਂਕੇ ਨੇ ਜਿਹੜੇ ਆਪਣੇ ਆਉਣੇ ਚਾਹੀਦੇ ਨੇ। ਸੋ ਇਸ ਤਰ੍ਹਾਂ ਜੇ ਇਹਦੇ ਨਾਲ ਆਪਾਂ ਗੋਲ ਫਲਾਵਰ ਵੀ ਬਣਾ ਸਕਦੇ ਹਾਂ। ਜੇ ਤੁਸੀਂ ਉਹ ਵੀਡੀਓ ਦੇਖਣੀ ਆ ਤਾਂ ਪਲੀਜ਼ ਕਮੈਂਟ ਜ਼ਰੂਰ ਕਰਿਓ, ਆਪਾਂ ਅੱਗੇ ਉਹ ਵੀਡੀਓ ਬਣਾ ਦਾਂਗੇ। ਗੋਲ ਫੁੱਲ ਵੀ ਆਪਾਂ ਇਸ ਸਟਿਚ ਨਾਲ ਤਿਆਰ ਕਰ ਸਕਦੇ ਹਾਂ। ਤੇ ਇਸ ਤਰ੍ਹਾਂ ਆਪਾਂ ਇਹਦਾ ਬਾਰਡਰ ਵੀ ਬਣਾ ਸਕਦੇ ਹਾਂ। ਇਹ ਕੰਪਲੀਟ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਨੋਟ ਸਟਿਚ ਨਾਲ ਛੋਟੇ ਛੋਟੇ ਫਲਾਵਰ ਬਣਾਵਾਂਗੇ। ਲਓ ਜੀ, ਇਹ ਆਪਾਂ ਨੇ ਬਣਾ ਕੇ ਤਿਆਰ ਕਰ ਲਈਆਂ ਨੇ। ਹੁਣ ਆਪਾਂ ਅਲੱਗ ਤੋਂ ਕਲਰ ਲਿਆ ਇਹ, ਇਹਦੇ ਆਪਾਂ ਛੋਟੇ ਛੋਟੇ ਫਲਾਵਰ ਬਣਾ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਆਪਾਂ ਨੇ ਨੋਟ ਸਟਿਚ ਨਾਲ ਫਲਾਵਰ ਬਣਾਉਣੇ ਨੇ। ਇਹ ਆਪਾਂ ਨੇ ਜਿਹੜੀ ਨੋਟ ਲਾਉਣੀ ਹੈ ਇਹਦਾ ਤਰੀਕਾ ਦੱਸਿਆ ਹੋਇਆ ਪਹਿਲਾਂ। ਦੇਖੋ, ਇਸ ਤਰ੍ਹਾਂ ਆਪਾਂ ਨੇ ਸੂਈ ਕੱਢ ਕੇ ਫਿਰ ਜਿੱਡੀ ਕੁ ਆਪਾਂ ਨੇ ਗੱਠ ਬਣਾਉਣੀ ਆ, ਦੋ ਵਲ ਜਾਂ ਤਿੰਨ ਵਲ ਜਾਂ ਚਾਰ ਵਲ, ਜਿੰਨੇ ਆਪਾਂ ਨੇ ਦੇਣੇ ਨੇ, ਇੱਥੇ ਆਪਾਂ ਇਸ ਤਰ੍ਹਾਂ ਵਾਪਸ ਸੂਈ ਕੱਢ ਦਾਂਗੇ। ਜਦੋਂ ਆਪਾਂ ਨੇ ਧਾਗਾ ਖਿੱਚਣਾ ਤਾਂ ਸੂਈ ਨੂੰ ਥੋੜ੍ਹਾ ਜਿਹਾ ਪੁੱਠੀ ਘੁਮਾ ਕੇ ਉਹਦੇ ਨਾਲ ਧਾਗਾ ਜਿਹੜਾ ਲੂਜ ਹੋ ਜਾਊਗਾ ਤੇ ਸੂਈ ਆਪਣੀ ਆਸਾਨੀ ਨਾਲ ਨਿਕਲ ਜੂਗੀ। ਇਸ ਤਰ੍ਹਾਂ ਆਪਾਂ ਸਾਰੇ 'ਚ ਇਹ ਨੋਟ ਸਟਿਚ ਨਾਲ ਨਿੱਕੇ ਨਿੱਕੇ ਫਲਾਵਰ ਵਾਂਗੂ ਬਣਾ ਕੇ ਤਿਆਰ ਕਰ ਲਾਂਗੇ। ਸੋ ਬਣਿਆ ਹੋਇਆ ਡਿਜ਼ਾਈਨ ਸੋਹਣਾ ਲੱਗਦਾ ਜੀ। ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ।
ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।